ਬੀਤੇ ਕੱਲ੍ਹ ਹੁਸ਼ਿਆਰਪੁਰ 'ਚ ਬਹੁਜਨ ਸਮਾਜ ਪਾਰਟੀ ਵੱਲੋਂ ਹੁਸ਼ਿਆਰਪੁਰ ਦੇ ਸਥਾਨਕ ਦੌਲਤ ਗਾਰਡਨ ਵਿਖੇ ਚੋਣ ਰੈਲੀ ਕੀਤੀ ਗਈ ਸੀ ਤੇ ਜਿਵੇਂ ਹੀ ਪ੍ਰਸ਼ਾਸਨ ਨੂੰ ਇਸ ਰੈਲੀ ਦੀ ਭਿਣਕ ਪੈਂਦੀ ਹੈ ਤਾਂ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਬਹੁਜਨ ਸਮਾਜ ਪਾਰਟੀ ਅਤੇ ਪੈਲਸ ਦੇ ਮਾਲਕ ਨੂੰ ਨੋਟਿਸ ਜਾਰੀ ਕਰ ਦਿੱਤਾ ਜਾਂਦਾ ਹੈ, ਕਿਉਂਕਿ ਬਸਪਾ ਵੱਲੋਂ ਇਸ ਰੈਲੀ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਮਨਜ਼ੂਰੀ ਨਹੀਂ ਲਈ ਹੋਈ ਸੀ ਤੇ ਬਿਨਾਂ ਮਨਜ਼ੂਰੀ ਤੋਂ ਹੀ ਇਕੱਠ ਕਰਕੇ ਸਾਊਂਡ ਸਪੀਕਰ ਲਾਏ ਹੋਏ ਸਨ। ਪ੍ਰਸ਼ਾਸਨ ਵੱਲੋਂ ਇੱਕ ਨੋਟਿਸ ਪੈਲਸ ਦੇ ਮਾਲਕ ਨੂੰ ਵੀ ਜਾਰੀ ਕੀਤਾ ਗਿਆ, ਕਿਉਂਕਿ ਉਸ ਵੱਲੋਂ ਪੈਲਸ ਦੇਣ ਤੋਂ ਪਹਿਲਾਂ ਮਨਜ਼ੂਰੀ ਦੇ ਪੱਤਰ ਦੇਖਣੇ ਜ਼ਰੂਰੀ ਨਹੀਂ ਸਮਝੇ ਗਏ ਤੇ ਪ੍ਰਸ਼ਾਸਨ ਨੇ ਹੁਣ ਨੋਟਿਸ ਜਾਰੀ ਕਰਦਿਆਂ ਹੋਇਆਂ ਦੋਹਾਂ ਤੋਂ 24 ਘੰਟਿਆਂ ਅੰਦਰ ਜਵਾਬ ਮੰਗਿਆ ਹੈ ਤੇ ਜੇਕਰ ਜਵਾਬ ਨਹੀਂ ਆਉਂਦਾ ਤਾਂ ਫਿਰ ਪ੍ਰਸ਼ਾਸਨ ਬਣਦੀ ਕਾਰਵਾਈ ਅਮਲ 'ਚ ਲਿਆਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਚੋਣ ਅਫਸਰ ਅਤੇ ਐਸਡੀਐਮ ਹੁਸ਼ਿਆਰਪੁਰ ਪ੍ਰੀਤ ਇੰਦਰ ਬੈਂਸ ਨੇ ਦੱਸਿਆ ਕਿ ਕੱਲ੍ਹ ਉਹਨਾਂ ਨੂੰ ਫਲਾਈਂਗ ਸਕੁਐਡ ਟੀਮ ਵੱਲੋਂ ਸੂਚਨਾ ਦਿੱਤੀ ਗਈ ਸੀ ਕਿ ਹੁਸ਼ਿਆਰਪੁਰ ਦੇ ਦੌਲਤ ਗਾਰਡਨ ਅੰਦਰ ਅਤੇ ਬਾਹਰ ਬਸਪਾ ਦੀਆਂ ਝੰਡੀਆਂ ਲੱਗੀਆਂ ਹੋਈਆਂ ਨੇ ਤੇ ਉੱਚੀ ਆਵਾਜ਼ 'ਚ ਸਾਊਂਡ ਚਲਾ ਕੇ ਇਕੱਠ ਕਰਕੇ ਰੈਲੀ ਕੀਤੀ ਜਾ ਰਹੀ ਹੈ ਤੇ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਬਸਪਾ ਦੀ ਲੀਡਰਸ਼ਿਪ ਮਨਜ਼ੂਰੀ ਸੰਬੰਧੀ ਕੋਈ ਵੀ ਪੱਤਰ ਨਹੀਂ ਵਿਖਾ ਸਕੀ, ਜਿਸ ਕਾਰਨ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਹੁਸ਼ਿਆਰਪੁਰ 'ਚ ਜੇਕਰ ਕੋਈ ਵੀ ਰਾਜਨੀਤਿਕ ਪਾਰਟੀ ਚੋਣ ਕਮਿਸ਼ਨ ਦੇ ਹੁਕਮਾਂ ਦੀ ਉਲੰਘਣਾ ਕਰੇਗਾ ਤਾਂ ਉਸ ਵਿਰੁੱਧ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। HoshiarpurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਮੈਂ ਆਫਿਸ ਦੇ ਵਿੱਚ ਬੈਠਾ ਸੀਗਾ, ਆਫਿਸ ਦੇ ਵਿੱਚ ਬੈਠਾ ਸੀ। ਮੇਰੇ ਕੋਲ ਇਨਫੋਰਮੇਸ਼ਨ ਸਾਡੀ ਜਿਹੜੀ ਹੈਗੀ ਆ ਫਲਾਈਂਗ ਸਕੁਐਡ ਟੀਮ ਨੇ ਦਿੱਤੀ, FST ਨੇ ਇਨਫੋਰਮੇਸ਼ਨ ਦਿੱਤੀ ਕਿ ਚੌਂਕ ਦੇ ਵਿੱਚ, ਚੰਡੀਗੜ੍ਹ ਚੌਂਕ ਦੇ ਝੰਡੀਆਂ ਲੱਗੀਆਂ ਹੋਈਆਂ ਤੇ ਕੋਈ ਪਾਰਟੀ, ਬਾਅਦ 'ਚ ਜੋ ਪਤਾ ਲੱਗਿਆ ਬਸਪਾ ਪਾਰਟੀ ਦੇ ਝੰਡੇ ਸੀਗੇ ਤੇ BSP ਦੇ ਝੰਡੇ ਹੋਣ ਕਰਕੇ ਉਹਨਾਂ ਨੂੰ ਕਿਹਾ ਕਿ ਇਮੀਡੀਏਟਲੀ ਰਿਮੂਵ ਕਰਾਓ। ਫਲਾਈਂਗ ਸਕੁਐਡ ਟੀਮ ਨੇ ਉਹ ਜਿਹੜੇ ਰਿਮੂਵ ਕਰਾਏ ਉੱਥੋਂ ਤੇ ਇਨ ਦਾ ਮੀਨ ਟਾਈਮ ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਸੀ ਕਿ ਇੱਕ ਉਹ ਰੈਲੀ ਕਰਨ ਜਾ ਰਹੇ ਆ ਤੇ ਅਸੀਂ ਫਲਾਈਂਗ ਸਕੁਐਡ ਟੀਮ ਨੂੰ ਕਿਹਾ ਕਿ ਤੁਸੀਂ ਜਾ ਕੇ ਸਾਰੀ ਕਵਰੇਜ ਕਰੋ ਤੇ ਜੇ ਕੋਈ ਕੋਈ ਕਰਦਾ ਹੈਗਾ ਉਹ ਤੋਂ ਪਰਮਿਸ਼ਨ ਮੰਗੋ। ਉਹਨਾਂ ਨੇ ਜਾ ਕੇ ਪੈਲੇਸ ਵਾਲਿਆਂ ਤੋਂ ਪਰਮਿਸ਼ਨ ਮੰਗੀ ਕਿ ਪਰਮਿਸ਼ਨ ਦਿਖਾਓ। ਜਿਹੜੇ ਉਹ ਮੀਟਿੰਗ ਦੇ ਕਰਤਾ ਧਰਤਾ BSP ਵਾਲੇ ਸੀਗੇ, ਉਹਨਾਂ ਤੋਂ ਪਰਮਿਸ਼ਨ ਮੰਗੀ। ਉਹ ਪਰਮਿਸ਼ਨ ਦਿਖਾਉਣ ਦੇ ਵਿੱਚ ਅਸਫਲ ਰਹੇ ਤੇ ਉਹਨਾਂ ਨੇ ਕਿਹਾ ਕਿ ਸਾਰੀ ਰਿਕਾਰਡਿੰਗ ਕੀਤੀ ਜਾਵੇ। ਜਿਹੜੀ ਰੈਲੀ ਹੈਗੀ ਆ, ਰੈਲੀ ਵਾਲੇ 'ਚ ਅਸੀਂ ਕੋਈ ਇੰਟਰਫੀਅਰ ਨਹੀਂ ਕਰਨਾ ਚਾਹੁੰਦੇ ਸੀਗੇ, ਕੋਈ ਕਿਸੇ ਲਾਅ ਐਂਡ ਆਰਡਰ the problem ਆ ਸਕਦੀ ਸੀਗੀ। ਤੇ ਉਹਨਾਂ ਨੂੰ ਜਦੋਂ ਰੈਲੀ ਹੋਈ, ਰੈਲੀ ਦੇ ਨਾਲ ਹੀ ਉਹਨਾਂ ਦੇ ਜਿਹੜੇ ਹੈਗੇ ਪ੍ਰਧਾਨ ਵਗੈਰਾ ਉਹ ਸਾਡੇ ਕੋਲ ਉਹਨਾਂ ਨੇ 1 ਵਜੇ ਅਪਰੋਚ ਕੀਤਾ ਮੇਰੇ ਕੋਲ ਕਿ ਜੀ ਸਾਨੂੰ ਪਰਮਿਸ਼ਨ ਚਾਹੀਦੀ ਹੈਗੀ ਆ। ਤੇ ਮੈਂ ਉਹਨਾਂ ਨੂੰ ਦੱਸਿਆ ਕਿ ਤੁਸੀਂ ਪਰਮਿਸ਼ਨ ਜਿਹੜੀ ਹੈਗੀ ਆ ਤੁਹਾਨੂੰ 48 ਘੰਟੇ ਪਹਿਲਾਂ ਲੈਣੀ ਚਾਹੀਦੀ ਸੀ, ਤੁਸੀਂ ਨਹੀਂ ਪਰਮਿਸ਼ਨ ਲਈ ਹੈਗੀ, ਇਸ ਕਰਕੇ ਤੁਸੀਂ ਜਿਹੜੀ ਹੈਗੀ ਆ ਇਹ ਰੈਲੀ ਜਿਹੜੀ ਹੈ ਤੁਹਾਡੀ ਗਲਤ ਹੋ ਜਾਂਦੀ ਹੈ, ਇਸ ਲਈ ਜਿਹੜਾ ਹੈਗਾ ਅੱਗੇ ਤੋਂ ਪ੍ਰਾਇਰ ਪਰਮਿਸ਼ਨ ਲਿਆ ਜਾਵੇ, ਕਿਉਂਕਿ ਇਹਨਾਂ ਦੀ ਰੈਲੀ ਹੋ ਚੁੱਕੀ ਸੀਗੀ। ਇਹਨਾਂ ਦੀ ਪਰਮਿਸ਼ਨ ਜਾ ਕੇ ਸ਼ਾਮ ਨੂੰ ਇਸ਼ੂ ਹੋਈ ਆ ਕਾਫੀ ਲੇਟ ਆਵਰਸ ਦੇ ਵਿੱਚ, ਤੇ ਇਸ ਕਰਕੇ ਉਹਨਾਂ ਨੂੰ ਨੋਟਿਸ ਇਸ਼ੂ ਕੀਤਾ ਗਿਆ ਕਿ ਤੁਸੀਂ ਜਿਹੜੀ ਹੈਗੀ ਆ ਚੋਣ ਜਾਬਤੇ ਦੀ ਉਲੰਘਣਾ ਕੀਤੀ ਹੈਗੀ ਆ, ਕਿ ਚੋਣ ਜਾਬਤਾ 16 ਤਰੀਕ ਤੋਂ ਲਾਗੂ ਹੋ ਚੁੱਕਾ। ਸਾਰੀਆਂ FST team ਚੱਲ ਰਹੀਆਂ, ਹੋਰ ਵੀ ਟੀਮਾਂ ਜਿਹੜੀਆਂ ਹੈਗੀਆਂ, ਸਾਰੀਆਂ ਟੀਮਾਂ ਇਨ ਪਲੇਸ ਹੈਗੀਆਂ, ਸਾਰੀਆਂ ਨੇ ਨਿਗਾਹ ਰੱਖੀ ਹੋਈ ਆ, ਸਾਰੀਆਂ ਪੋਲੀਟੀਕਲ ਪਾਰਟੀਆਂ ਕੀ ਕੀ ਐਕਟੀਵਿਟੀ ਕਰ ਰਹੀਆਂ ਹਨ, ਤੇ ਇਸ ਲਈ ਜਿਹੜਾ ਹੈਗਾ ਉਹਨਾਂ ਨੂੰ ਨੋਟਿਸ ਦਿੱਤਾ ਗਿਆ। ਈਵਨ ਉਹਨਾਂ ਨੇ ਸਪੀਕਰ ਉੱਥੇ ਯੂਜ਼ ਕੀਤਾ ਸੀ ਤੇ ਮਾਨਯੋਗ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਹੈਗੀ ਆ, ਵਿਦਆਊਟ ਪਰਮਿਸ਼ਨ ਜਿਹੜਾ ਸਪੀਕਰ ਕੋਈ ਵੀ ਯੂਜ਼ ਨਹੀਂ ਕਰ ਸਕਦਾ, ਉਹ ਵੀ ਉਹਨਾਂ ਨੇ ਉਲੰਘਣਾ ਕੀਤੀ ਹੈਗੀ ਆ। ਇਸ ਕਰਕੇ ਉਹਨਾਂ ਨੂੰ ਚੋਣ ਜਾਬਤੇ ਦੀ ਉਲੰਘਣਾ ਦੇ ਵਿੱਚ ਨੋਟਿਸ ਇਸ਼ੂ ਕੀਤਾ ਹੋਇਆ। 24 ਆਵਰਸ ਦੇ ਵਿੱਚ ਰਿਪਲਾਈ ਦੇਣ ਲਈ ਉਹਨਾਂ ਨੂੰ ਟਾਈਮ ਦਿੱਤਾ ਗਿਆ ਹੈਗਾ, ਤੇ ਦੇਖਦੇ ਹਾਂ ਹਜੇ ਟਾਈਮ ਹੈਗਾ ਕੀ ਕਰਦੇ ਆ। ਅਦਰਵਾਈਜ਼ ਐਜ਼ ਪਰ ਜਿਹੜੀ ਹੈਗੀ ਆ ਇਲੈਕਸ਼ਨ ਕਮਿਸ਼ਨ ਦੀਆਂ ਡਾਇਰੈਕਸ਼ਨਸ ਦੇ ਮੁਤਾਬਿਕ ਜਿਹੜੀ ਹੈਗੀ ਕਾਰਵਾਈ, ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ।
ਸਰ, ਨੋਟਿਸ ਕਿਸ ਕਿਸ ਨੂੰ ਜਾਰੀ ਕੀਤਾ ਗਿਆ? ਪੈਲਸ ਮਾਲਕ ਨੂੰ ਵੀ ਕੀਤਾ ਗਿਆ ਜਾਂ ਸਿਰਫ ਬਹੁਜਨ ਸਮਾਜ ਪਾਰਟੀ ਨੂੰ?
ਬਹੁਜਨ ਸਮਾਜ ਪਾਰਟੀ ਨੂੰ ਵੀ ਨੋਟਿਸ ਇਸ਼ੂ ਕੀਤਾ ਗਿਆ ਤੇ ਜਿਹੜਾ ਹੈਗਾ ਪੈਲੇਸ ਦਾ ਮਾਲਕ ਹੈਗਾ ਉਹਨੂੰ ਵੀ ਇਸ਼ੂ ਕੀਤਾ ਗਿਆ, ਕਿਉਂਕਿ ਉਹਦੀ ਡਿਊਟੀ ਬਣਦੀ ਸੀਗੀ, ਉਹਨੂੰ ਉਹਨਾਂ ਤੋਂ ਪਰਮਿਸ਼ਨ ਮੰਗਣੀ ਚਾਹੀਦੀ ਸੀ, ਤੁਸੀਂ ਪਰਮਿਸ਼ਨ ਲੈ ਕੇ ਆਓ ਤਾਂ ਮੈਂ ਅਲਾਓ ਕਰੂੰਗਾ। ਉਹਨੇ ਵੀ ਜਿਹੜਾ ਹੈਗਾ ਇਲੈਕਸ਼ਨ ਦੇ ਰੂਲਾਂ ਦੀ ਵਾਇਲੇਸ਼ਨ ਕੀਤੀ ਹੈਗੀ ਆ, ਕਿਉਂਕਿ ਆਲਰੇਡੀ ਜਿਹੜੀ ਹੈਗੇ ਆ ਇਸ ਸੰਬੰਧੀ ਜ਼ਿਲ੍ਹਾ ਚੋਣ ਅਫਸਰ ਮਾਨਯੋਗ DC ਸਾਹਿਬ ਵੱਲੋਂ ਮੀਟਿੰਗ ਕਰਕੇ ਪੈਲੇਸ ਦੇ ਓਨਰਸ ਨੂੰ ਆਲਰੇਡੀ ਕਨਵੇ ਕੀਤਾ ਹੋਇਆ ਕੋਈ ਵੀ ਮੀਟਿੰਗ ਜਿਹੜੀ ਹੈਗੀ ਆ ਉਹ ਵਿਦਆਊਟ ਪਰਮਿਸ਼ਨ ਨਹੀਂ ਪੋਸੀਬਲ ਹੈਗੀ ਆ, ਜਿਹੜੀ ਕਿ ਚੋਣ ਨਾਲ ਰਿਲੇਟਡ ਹੋਵੇ।
ਸਰ, ਜੇਕਰ ਕਾਨੂੰਨਾਂ ਦੀ ਗੱਲ ਕਰੀਏ ਤਾਂ ਕਾਨੂੰਨਾਂ ਨੇ ਕੋਈ ਵੀ ਰੈਲੀ ਕਰਨ ਤੋਂ ਪਹਿਲਾਂ, ਕੋਈ ਵੱਡੀ ਮੀਟਿੰਗ ਕਰਨ ਤੋਂ ਪਹਿਲਾਂ ਕਿੰਨਾ ਸਮਾਂ ਪਹਿਲਾਂ ਪਰਮਿਸ਼ਨ ਲੈਣੀ ਹੁੰਦੀ ਹੈ ਪ੍ਰਸ਼ਾਸਨ ਤੋਂ?
48 ਆਵਰਸ ਪਹਿਲਾਂ ਪਰਮਿਸ਼ਨ ਲੈਣੀ ਮੈਂਡੇਟਰੀ ਹੈਗੀ ਆ। ਸਿੰਗਲ ਵਿੰਡੋ ਸਿਸਟਮ ਹੈਗਾ, ਸਾਡੇ ਆਫਿਸ ਦੇ ਵਿੱਚ ਕੰਟਰੋਲ ਰੂਮ ਬਣਿਆ ਹੋਇਆ, ਉੱਥੇ ਜਾ ਕੇ ਕੋਈ ਵੀ ਬੰਦਾ ਪਰਮਿਸ਼ਨ ਲੈ ਸਕਦਾ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.